ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਤੇ ਗੁਰੂ ਅਮਰਦਾਸ, ਰਾਮਦਾਸ ਹੋਇ ਸਹਾਇ, ਅਰਜਨ ਹਰਗੋਬਿੰਦ ਨਾਉ ਸਿਮਰੋ। ਸ਼੍ਰੀ ਹਰਿ ਰਾਇ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਜੀ ਧਿਆਈਐ।
ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਹੀ ਅੱਜ ਰਤਨਹੇੜੀ ਇੰਡਸਟਰੀ ਵੱਲੋਂ ਗੁਰੂ ਕਾ ਅਟੂਟ ਲੰਗਰ ਸ਼ੁਰੂ ਹੋਣ ਜਾ ਰਿਹਾ ਹੈ।
ਕੋਈ ਗੱਲ ਸੁਣਾ ਦੋ ਗਰਮ ਜਿਹੀ।
ਚੇਤਾ ਆ ਗਿਆ ਮੁੜ ਅੰਬਰਾਂ ਤੇ ਚੋਂ ਦਾ ਸੀ ਚਿਹਰਾ ਦਿਸਦਾ।
ਸਾਰੀਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ।
ਸ਼ਰਧਾਲੂਆਂ ਦੀ ਇਹ ਸੇਵਾ ਸਤਿਗੁਰ ਦੇ ਚਰਨੀਂ ਲੱਗੇ ਜੀ।
ਬੱਚੇ ਹੁੰਦੇ ਆ ਜਿਹੜੇ ਸ਼ੇਰ ਬੱਬਰਾਂ ਦੇ, ਕਦੇ ਭੇਡ
ਆਓ ਜੀ, ਆਓ, ਆਜੋ, ਬੁਲਾਓ।
ਕੋਲ ਸੇਵਕ।
ਨਾਲੇ ਆਹ ਟਾਈਮ ਤਾਂ ਪਹੁੰਚੇ ਅੰਕਲ ਨੂੰ ਸਵਾਦ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਤਰੀਕ ਹੈ ਜੀ। ਅੱਜ ਤੋਂ ਜਿਹੜਾ ਸਾਡਾ ਸ਼ਹੀਦੀ ਜੋੜ ਮੇਲ ਹੈ, ਜੋ ਕਿ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਅੱਜ ਸ਼ੁਰੂ ਹੋਇਆ, ਉਹਦੇ ਸੰਬੰਧ ਦੇ ਵਿੱਚ ਅੱਜ ਰਤਨਹੇੜੀ ਜਿਹੜੀ ਇੰਡਸਟਰੀਅਲ ਐਸੋਸੀਏਸ਼ਨ ਹੈ, ਉਹਦੇ ਦੁਆਰਾ ਰਤਨਹੇੜੀ ਰੋਡ ਤੇ ਇਹ ਗੁਰੂ ਸਾਹਿਬਾਨ ਦੇ ਜੋ ਪਰਿਵਾਰ ਨੂੰ ਯਾਦ ਕਰਦੇ ਹੋਏ ਛੋਟੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਯਾਦ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਸ਼ਰਧਾ ਦੇ ਆਪਣੇ ਜਿਹੜੇ ਇਹਨਾਂ ਦੇ ਵਿਚਾਰ ਨੇ ਉਹ ਪ੍ਰਗਟ ਕਰਨ ਲਈ ਲੰਗਰ ਲਗਾਇਆ। ਔਰ ਮੈਨੂੰ ਉਰੇ ਪਹੁੰਚ ਕੇ ਮਤਲਬ ਕਿ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਇਸ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਾਡੇ ਜਿਹੜੇ ਇਸ ਸਮਾਜ ਦੇ ਵਿੱਚ ਜੋ ਸਾਡੇ ਸ਼ਹੀਦਾਂ ਦੀ ਜੋ ਇਸ ਸਮਾਜ ਨੂੰ ਬਚਾਉਣ ਦੇ ਵਿੱਚ, ਮਨੁੱਖਤਾ ਨੂੰ ਬਚਾਉਣ ਦੇ ਵਿੱਚ, ਇਸ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੇ ਵਿੱਚ, ਇਸ ਦੇਸ਼ ਦੀ ਆਬਰੂ, ਇੱਜ਼ਤ, ਅਸਮਤ ਨੂੰ ਬਚਾਉਣ ਦੇ ਵਿੱਚ ਜੋ ਜਿੱਡੀ ਵੱਡੀ ਗੁਰੂ ਸਾਹਿਬਾਨ ਦੀ ਕੁਰਬਾਨੀ ਹੈ, ਉਹ ਲਾਸਾਨੀ ਕੁਰਬਾਨੀ ਦਾ ਕਦੇ ਜ਼ਿੰਦਗੀ 'ਚ, ਕਦੇ ਰਹਿੰਦੀ ਜ਼ਿੰਦਗੀ ਦੇ ਵਿੱਚ ਮੁੱਲ ਨਹੀਂ ਮੋੜਿਆ ਜਾ ਸਕਦਾ। ਰੋਮ ਰੋਮ ਸਾਡਾ ਕਰਜ਼ਾਈ ਹੈ ਗੁਰੂ ਸਾਹਿਬ ਦੀ ਕੁਰਬਾਨੀ ਦੇ ਉੱਤੇ। ਸੋ ਉਹਨੂੰ ਸਮਰਪਿਤ ਹੋ ਕੇ ਜੋ ਇਹ ਲੰਗਰਾਂ ਦੀ ਸੇਵਾ ਅੱਜ ਕੀਤੀ ਗਈ ਹੈ, ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਪੂਰੀ ਰਤਨਹੇੜੀ ਇੰਡਸਟਰੀਅਲ ਐਸੋਸੀਏਸ਼ਨ ਦਾ। ਆਏ ਸਾਲ ਦੀ ਤਰ੍ਹਾਂ ਇਹਨਾਂ ਨੇ ਇਸ ਵਾਰ ਵੀ ਲੰਗਰ ਆਯੋਜਿਤ ਕੀਤਾ ਔਰ ਤੁਸੀਂ ਦੇਖ ਸਕਦੇ ਹੋ ਹਰ ਇੱਕ ਇਨਸਾਨ ਨੂੰ ਸ਼ਰਧਾ ਦੇ ਨਾਲ ਇਹ ਰੋਕ ਕੇ ਲੰਗਰ ਲਗਾ ਕੇ ਤੇ ਉਹਨਾਂ ਨੂੰ ਪ੍ਰਸਾਦਾ ਪਾਣੀ ਛਕਾ ਰਹੇ ਨੇ। ਔਰ ਪ੍ਰਮਾਤਮਾ ਸਾਰਿਆਂ ਨੂੰ ਰਹਿਮਤਾਂ ਬਖਸ਼ੇ, ਮਿਹਰਾਂ ਬਖਸ਼ੇ, ਸਾਡੀ ਇਹੀ ਅਰਦਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਲੰਗਰ ਜਿਹੜਾ ਲਗਾਇਆ ਗਿਆ ਹੈ?
ਸਭ ਤੋਂ ਪਹਿਲਾਂ ਸ਼੍ਰੀ ਵਾਹਿਗੁਰੂ ਜੀ ਦੇ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅੱਜ ਇਹ ਲੰਗਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਇਹ ਰਤਨਹੇੜੀ ਇੰਡਸਟਰੀ ਐਸੋਸੀਏਸ਼ਨ ਵੱਲੋਂ ਇਹ ਲੰਗਰ ਲਗਾਇਆ ਜਾ ਰਿਹਾ ਹੈ। ਹੁਣ ਅਸੀਂ ਇੱਕ ਛੋਟਾ ਜਿਹਾ ਇੱਕ ਉਪਰਾਲਾ ਕੀਤਾ ਹੈ ਕਿ ਉਹਨਾਂ ਨੂੰ ਸ਼ਹਾਦਤ ਨੂੰ ਯਾਦ ਕਰਦੇ ਹੋਏ, ਪਰ ਉਹਨਾਂ ਨੇ ਜੋ ਕੁਰਬਾਨੀਆਂ ਗੁਰੂ ਸਾਹਿਬ ਦੇ ਪਰਿਵਾਰ ਵੱਲੋਂ ਦਿੱਤੀਆਂ ਗਈਆਂ, ਅਸੀਂ ਉਹਨਾਂ ਦਾ ਇੱਕ ਕੰਨ ਤੱਕ ਨਹੀਂ ਅਸੀਂ ਦੇ ਸਕਦੇ। ਦੇਣ ਦੀ ਤਾਂ ਦੂਰ ਦੀ ਗੱਲ ਹੈ, ਸੋਚ ਵੀ ਨਹੀਂ ਸਕਦੇ ਜੋ ਜੋ ਉਹਨਾਂ ਨੇ ਸਾਡੇ ਸਮਾਜ ਲਈ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰਾ ਸਮਾਜ ਰਲ ਮਿਲ ਕੇ ਰਵੇ, ਉਹਨਾਂ ਦੀ ਸ਼ਹਾਦਤ ਨੂੰ ਅੱਜ ਯਾਦ ਕਰੇ। ਨਮਨ, ਅਸੀਂ ਉਹਨਾਂ ਦੇ ਹਮੇਸ਼ਾ ਨਮਨ ਹੈ, ਨਮਨ ਹੀ ਰਵਾਂਗੇ। ਸਾਡਾ ਰੋਮ ਰੋਮ, ਸਾਡੀ ਪੂਰੀ ਜ਼ਿੰਦਗੀ ਉਹਨਾਂ ਲਈ ਨਮਨ ਹੈ।